ਡਾਕਟਰ ਸਾਹਿਬ ਦਾ ਆਪਣਾ ਸ਼ਹਿਰ ਹੈ, ਆਪਣਾ ਸਾਰਿਆਂ ਦਾ ਆਪਣਾ ਸ਼ਹਿਰ ਹੈ ਪਟਿਆਲਾ। ਪਟਿਆਲਾ ਦੇ ਜਿਹੜਾ ਰਜਿੰਦਰਾ ਹਸਪੀਟਲ ਹੈ, ਅੱਜ ਪ੍ਰਾਈਵੇਟ ਜਿਹੜੇ ਹਸਪਤਾਲ ਹੈ ਉਹਨਾਂ ਨੂੰ ਵੀ ਮਾਤ ਦਿੰਦਾ ਹੈ। ਆਪਾਂ ਨੂੰ ਸਿਰਫ ਅਜੇ ਦੋ ਸਵਾ ਦੋ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋਏ ਹੈ। ਜੇਕਰ ਜਦੋਂ ਇਹ ਪੂਰੇ ਪੰਜ ਸਾਲ ਹੋਣਗੇ ਤਾਂ ਇੱਕ ਇੱਕ ਵਾਅਦਾ ਜਿਹੜਾ ਪਾਰਟੀ ਨੇ ਕੀਤਾ ਸੀਗਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ, ਜਦੋਂ ਤੁਸੀਂ ਬਾਨਵੇਂ ਐਮਐਲਏ ਜਿਤਾ ਕੇ ਭੇਜੇ, ਸਾਰੇ ਵਾਅਦੇ ਉਹਨਾਂ ਦਿਨਾਂ ਤੱਕ ਪੂਰੇ ਹੋਣਗੇ। ਇਸ ਤੋਂ ਜੇ ਆਪਾਂ ਗੱਲ ਕਰੀਏ, ਪਹਿਲਾਂ ਸਿਰਫ ਇੱਕੋ ਇੱਕ ਪਾਰਲੀਮੈਂਟ ਦਾ ਮੈਂਬਰ ਹੁੰਦਾ ਸੀਗਾ ਪੰਜਾਬ ਦਾ, ਸਰਦਾਰ ਭਗਵੰਤ ਸਿੰਘ ਮਾਨ, ਦਿੱਲੀ ਦੇ ਵਿੱਚ ਇਸ ਤਰ੍ਹਾਂ ਬੋਲਦਾ ਸੀਗਾ, ਸਾਰਿਆਂ ਦੀ ਬੋਲਤੀ ਬੰਦ ਕਰ ਦਿੰਦਾ ਸੀ। ਜਦੋਂ ਜੇ ਤੁਸੀਂ ਹੁਣ ਤੇਰਾਂ ਦੇ ਤੇਰਾਂ ਐਮਐਲਏ ਐਮਪੀ ਆਪਣੇ ਇੱਥੋਂ ਜਿਤਾ ਕੇ ਭੇਜੋਗੇ, ਜਦੋਂ ਉੱਥੇ ਤੇਰਾਂ ਭਗਵੰਤ ਮਾਨ ਦੀ ਆਵਾਜ਼ ਬਣ ਕੇ ਬੋਲਣਗੇ ਤਾਂ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ, ਆਪਣੇ ਪੰਜਾਬ ਦੇ ਜੋ ਵੀ ਮੰਗਾਂ ਨੇ, ਉਹਨਾਂ ਨੂੰ ਚੱਕ ਕੇ ਉੱਥੇ ਬੋਲਣਗੇ ਤੇ ਆਪਣੇ ਉਹ ਸਾਰੀਆਂ ਮਸਲੇ ਜਿਹੜੇ ਸਾਰੇ ਉਹ ਹੱਲ ਹੋਣਗੇ। ਤਰੀਕ ਨੂੰ ਝਾੜੂ ਦੇ ਬਟਨ ਦੇ ਆਪਾਂ ਨੇ ਬਟਨ ਦੱਬ ਕੇ ਤੇ ਸਾਰੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਾ ਕੇ ਇੱਥੋਂ ਇਹਨਾਂ ਨੂੰ ਵੱਡੇ ਮਾਰਜਨ ਦੇ ਨਾਲ ਗੁਰਲਾਲ ਉਹਨਾਂ ਦੀ ਨੁਮਾਇੰਦਗੀ ਦੇ ਵਿੱਚ, ਬਾਈ ਐਮਐਲਏ ਜਿਹੜਾ ਆਪਣਾ, ਇਹਨਾਂ ਦੀ ਨੁਮਾਇੰਦਗੀ ਦੇ ਵਿੱਚ ਡਾਕਟਰ ਸਾਹਿਬ ਨੂੰ ਹਲਕਾ ਘਨੌਰ ਤੋਂ ਆਪਾਂ ਨੇ ਪੂਰੀ ਜਿੱਤ ਦਵਾ ਕੇ ਭੇਜਣਾ। ਇਹ ਸਾਰੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਬਾਅਦ ਆਪਾਂ ਰਾਜਗੜ੍ਹ ਪੈਲਸ ਦੇ ਵਿੱਚ ਜਿਹੜਾ ਆਪਾਂ ਜਾਣਾ। ਸੋ ਮੈਂ ਭਰਾਵੋ ਇੰਨੀ ਗੱਲ ਕਹਾਂਗਾ ਕਿ ਜਿਹੜੇ ਸਾਡੇ ਮਿੱਤਰ ਪਿਆਰੇ, ਰਿਸ਼ਤੇਦਾਰ, ਭੈਣ ਭਰਾ ਜਿੱਥੇ ਵੀ ਰਹਿ ਗਏ ਆ, ਉਹਨਾਂ ਨੂੰ ਸੁਨੇਹਾ ਲਾਈਏ, ਆਪਾਂ ਆਪਣੇ ਆਪਣੇ ਪਿੰਡਾਂ ਦੇ ਉੱਤੇ ਵੀ ਧਿਆਨ ਦੇਈਏ। ਠੀਕ ਆ, ਆਪਣੇ ਅੱਜ ਪ੍ਰੋਗਰਾਮ ਆ, ਪੰਦਰਾਂ ਤਰੀਕ ਦੇ ਜਿਹੜੇ ਪ੍ਰੋਗਰਾਮ ਨੇ, ਇਹ ਸਾਰਾ ਦਿਨ ਆਪਾਂ ਪ੍ਰੋਗਰਾਮ ਕਰਨੇ ਨੇ, ਇਹ ਵੀ ਬਹੁਤ ਜ਼ਰੂਰੀ ਸੀ। ਅੱਜ ਜਿਹੜੇ ਡਾਕਟਰ ਬਲਵੀਰ ਜੀ ਦੇ ਹਰ ਇੱਕ ਪਿੰਡ ਦੇ ਨਾਲ ਹਰ ਇੱਕ ਪਿੰਡ ਦੇ ਬੰਦੇ ਅੱਜ ਜਿਹੜੇ ਆਪਣੇ ਵੋਟ ਵਾਲੇ ਅੱਜ ਮਿਲਣਗੇ। ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਉੱਤੇ ਜੇ ਕੋਈ ਮੇਰੇ ਕਰਨ ਵਾਲੀ ਮੀਟਿੰਗ ਆ, ਮੇਰੇ ਕਰਨ ਵਾਲੀ ਗੱਲ ਆ, ਉਹ ਤੁਸੀਂ ਮੈਨੂੰ ਜ਼ਰੂਰ ਦੱਸੋ।
ਇਹ ਭਾਜੀ, ਇਹ ਮੈਂ ਬੜੇ ਸਾਲਾਂ ਤੋਂ ਸੁਣਦਾ, ਮੈਂ ਚਾਲੀ ਸਾਲ ਦੀ ਨੌਕਰੀ ਹੋ ਗਈ ਮੇਰੀ ਇੱਥੇ ਕਾਲਜ ਚ ਘਨੌਰ ਦੇ ਵਿੱਚ। ਡਾਕਟਰ ਆਜ਼ਾਦ, ਅਮਰ ਸਿੰਘ ਆਜ਼ਾਦ ਨੂੰ ਸ਼ਾਇਦ ਤੁਸੀਂ ਨਾਂ ਸੁਣਿਆ ਹੋਣਾ ਸਾਰਿਆਂ ਨੇ। ਅਸੀਂ ਇਕੱਠੇ ਸੇਵਾ ਕਰਦੇ ਰਹੇ ਹਾਂ। ਇਹਨੂੰ ਪਿਛੜਾ ਹਲਕਾ ਕਹਿੰਦੇ ਆ, ਕਹਿੰਦੇ ਆ ਕਿ ਨਹੀਂ ਕਹਿੰਦੇ? ਇਹ ਚਾਲੀ ਸਾਲ ਤੋਂ ਹੁਣੇ ਸਾਰੀ ਉਮਰ ਪਿਛੜਾ ਹਲਕਾ ਜੀ ਕਿਉਂ? ਇਹ ਲੇਬਰ ਵਾਲਾ ਜੀ ਆਪਾਂ ਘੱਗਰ ਦਾ ਮਾਰਿਆ ਹੋਇਆ ਇਲਾਕਾ ਕਹਿ ਦਿੰਦੇ ਆ, ਘੱਗਰ ਦਾ ਝੰਡਿਆਂ ਵਾਲਾ ਕਹਿ ਦਿੰਦੇ ਆ, ਗਰੀਬੀ ਦਾ ਇਲਾਕਾ ਕਹਿ ਦਿੰਦੇ ਆ। ਕਿਉਂ ਜੀ? ਇਹ ਜਿਹੜੀਆਂ ਜੰਜੀਰਾਂ ਹੈਗੀਆਂ ਤੋੜਨ ਦਾ ਟਾਈਮ ਆ ਗਿਆ ਭਰਾਵੋ। ਔਰ ਤੁਹਾਡੀ ਸੜਕ ਆਉਂਦੀ ਹੈ ਨਾ ਪਿੰਡ ਨੂੰ, ਸਰਕਾਰ ਨੇ ਪਿੰਡ ਨੂੰ ਵਿਕਾਸ ਤੇ ਤੇ ਮੰਡੀ ਬੋਰਡ ਦੇ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਰੋਕੀ ਬੈਠੇ ਆ ਹਸਪਤਾਲਾਂ ਦੇ। ਲੈ ਪਹਿਲੇ ਸਾਲ ਤੁਹਾਡੇ ਵਾਅਦਾ ਕਰਕੇ ਜਾ ਰਿਹਾ ਹੈ, ਅਦਰਵਾਈਜ਼ ਕੀ ਕਰਨਾ, ਕੀ ਫਾਇਦਾ ਰਾਜਨੀਤੀ ਕਰਨ ਦਾ? ਅਦਰਵਾਈਜ਼ ਆ ਪਹਿਲੇ ਸਾਲ ਤੁਹਾਡੀਆਂ ਸੜਕਾਂ ਇੱਕ ਕਲਾਸ ਬਣਾਉਂਗਾ ਜੀ, ਬਾਰਾਂ ਹਜ਼ਾਰ ਕਰੋੜ ਰੁਪਏ ਲੈ ਕੇ ਆਉਂਗਾ, ਪਹਿਲਾ ਕੰਮ ਤੁਹਾਡੇ ਕੋਲ ਤੁਹਾਡੀਆਂ ਸੜਕਾਂ ਬਣਾਉਂਗਾ ਜੀ।
ਠੀਕ ਹੈ ਜੀ, ਤੁਹਾਡੀਆਂ ਸੜਕਾਂ ਠੀਕ ਹੋਣਗੀਆਂ, ਫਿਰ ਤੁਹਾਡੀਆਂ ਡਿਸਪੈਂਸਰੀਆਂ। ਆ ਗਾਂਧੀ ਮਾਰਕੀਟ ਤੋਂ ਆਏ ਜੀ ਅਸੀਂ, ਰਸਤੇ ਵਿੱਚ ਰੋਡ ਆਇਆ ਜੀ, ਸੜਕ ਦੇ ਉੱਤੇ ਸੀਵਰੇਜ ਹੈ। ਮੈਂ ਹੁਣੇ ਅਫਸਰਾਂ ਦੀ ਖਿਚਾਈ ਕੀਤੀ ਹੈ ਜੀ। ਇਹ ਪਿੰਡਾਂ ਦੇ ਵਿੱਚ ਸੜਕਾਂ ਦੇ ਉੱਤੇ ਸੀਵਰੇਜ ਦਾ ਪਾਣੀ ਖੜਾ, ਇਹ ਬਰਦਾਸ਼ਤ ਨਹੀਂ ਹੋਊਗਾ ਜੀ। ਠੀਕ ਹੈ ਜੀ, ਸਾਨੂੰ ਤੁਸੀਂ ਪੰਜ ਸਾਲ ਦਿੱਤੇ ਸੀਗੇ, ਫਸਟ ਕਲਾਸ ਟੋਭਿਆਂ ਦਾ ਵੀ ਇਲਾਜ ਕਰਾਂਗੇ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਤੁਹਾਨੂੰ ਲੱਗਦਾ ਕਿ ਇੱਕ ਸਮੱਸਿਆ ਜਿਹੜੀ ਹੈ, ਮੇਰੇ ਕੋਲ ਨੌ ਅਸੈਂਬਲੀ ਸੈਗਮੈਂਟ ਹੈ ਜੀ ਐਮਪੀ ਕੋਲੇ, ਅੱਠ ਪਾਣੀ ਦੇ ਮਾਰੇ ਹੋਏ ਆ ਜੀ। ਇਹੋ ਜਿਹੀ ਬਿਮਾਰੀ ਤੇ ਕੋਈ ਇਲਾਜ ਨਹੀਂ, ਡਾਕਟਰ ਆ ਭਾਈ, ਪੱਕਾ ਸੋਚ ਕੇ ਆਇਆ ਜੀ, ਪੱਕਾ ਇਲਾਜ ਕਰੂੰਗਾ। ਘੱਗਰ ਵਿੱਚ ਮੁੜ ਕੇ ਪੰਜ ਸਾਲ ਬਾਅਦ ਘੱਗਰ 'ਚ ਮੁੜ ਕੇ ਹੜ੍ਹ ਨਹੀਂ ਆਉਣਗੇ ਜੀ, ਤੁਹਾਨੂੰ ਇਹ ਡਰ ਖਤਮ ਹੋ ਜਾਏਗਾ। ਪਾਣੀ ਵੀ ਆਊਗਾ, ਸਾਰਾ ਸਾਲ ਆਊਗਾ, ਲਗਾਤਾਰ ਆਊਗਾ। ਤੁਸੀਂ ਸੁਖਨਾ ਲੇਕ ਤਾਂ ਦੇਖਿਆ ਹੋਇਆ ਨਾ, ਸੁਖਨਾ ਲੇਕ ਸੁਣਿਆ ਹੋਇਆ, ਭਾਖੜਾ ਡੈਮ ਵੀ ਸੁਣਿਆ ਹੋਣਾ, ਉਹ ਤਾਂ ਬਹੁਤ ਵੱਡਾ, ਸੁਖਨਾ ਲੇਕ ਸੁਣਿਆ ਹੋਇਆ। ਇੱਦਾਂ ਦੇ ਲੇਕ ਬਣਾਉਣੇ ਆ ਜੀ, ਜਿਹੜੇ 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 ਛੋਟੇ ਛੋਟੇ ਰਿਵਰ ਆਉਂਦੇ ਆ, ਦਰਿਆ ਆਉਂਦੇ ਆ, ਸਾਰਿਆਂ ਦੇ ਸਰੋਵਰ ਬਣਾਉਣੇ ਆ ਇੱਦਾਂ ਦੇ। ਹੌਲੀ ਹੌਲੀ ਪਾਣੀ ਛੱਡੀ ਚੱਲਾਂਗੇ, ਸਾਰੇ ਪਾਸੇ ਪਾਣੀ ਆਏਗਾ, ਆਸੇ ਪਾਸੇ ਕਿਸਾਨਾਂ ਨੂੰ ਪਾਣੀ ਦਿਆਂਗੇ, ਘੱਗਰ ਦੇ ਵੀ ਦੋਨੋਂ ਪਾਸੇ ਦਿਆਂਗੇ। ਕਿਉਂ ਪਾਣੀ ਪਿੱਛੇ ਲੜਨਾ ਜੀ ਆਪਾਂ? ਕੱਲੇ ਕੱਲੇ ਖੇਤ ਤੱਕ ਸਾਫ਼ ਪਾਣੀ ਬਾਈ ਲੋਕ ਪਹੁੰਚਾਵਾਂਗੇ, ਕੱਲੇ ਕੱਲੇ ਘਰ ਤੱਕ ਪੀਣ ਵਾਲਾ ਪਾਣੀ। ਜੇ ਬਣਾ ਦਿੱਤਾ ਤਾਂ ਫਿਰ ਕਾਹਦੀ ਲਾਹਨਤ ਆ ਜੀ ਫਿਰ ਪੋਲੀਟੀਸ਼ਨ ਦੇ ਉੱਤੇ। ਜੇ ਆਜ਼ਾਦੀ ਦੇ ਬਾਅਦ ਲੋਕਾਂ ਨੂੰ ਲੋਕਾਂ ਨੂੰ ਘੱਗਰ ਦਾ ਹੜ੍ਹਾਂ ਦਾ ਡਰ ਹੈ ਜੀ, ਖੇਤੀ ਲਈ ਪਾਣੀ ਨਹੀਂ, ਪੀਣ ਲਈ ਪਾਣੀ ਨਹੀਂ, ਤੇ ਲੋਕ ਡੁੱਬ ਕੇ ਮਰ ਰਹੇ ਆ। ਇਹਦਾ ਮਤਲਬ ਪਾਣੀ ਦੀ ਕਮੀ ਤਾਂ ਨਹੀਂ ਹੈ ਲੋਕ ਡੁੱਬ ਕੇ ਮਰਦੇ ਆ? ਪਾਣੀ ਤਾਂ ਹੈਗਾ ਨਾ, ਉਹਦੀ ਸਾਂਭ ਸੰਭਾਲ ਨਹੀਂ ਹੈ, ਘਾਟ ਤਾਂ ਫਿਰ ਅਕਲ ਦੀ ਹੋਈ ਨਾ। ਫਿਰ ਉਹ ਤਾਂ ਪੋਲੀਟੀਸ਼ਨ ਦਾ ਹੋਇਆ, ਫਿਰ ਕਿਉਂ ਚੁਣਿਆ ਜਿਹੜਾ ਮੰਡੀ ਦਾ ਸਟਰਕਚਰ ਔਰ ਮਿਰਚਾਂ ਦੀ ਖੇਤੀ ਹੋ ਰਹੀ ਹੈ, ਸੂਰਜਮੁਖੀ ਦੀ ਹੋ ਰਹੀ ਹੈ, ਟਮਾਟਰ ਦੀ ਹੋ ਰਹੀ ਹੈ, ਮੱਕੀ ਦੀ ਹੋ ਰਹੀ ਹੈ, ਸਰੋਂ ਦੀ ਹੋ ਰਹੀ ਹੈ, ਸਬਜ਼ੀਆਂ ਲੱਗੀਆਂ ਹੋਈਆਂ, ਫਲ ਫਰੂਟ ਹੋ ਰਿਹਾ, ਇਹ ਸਾਰੇ ਦਾ ਪ੍ਰਬੰਧਨ ਦਾ ਬੰਦੋਬਸਤ ਕਰੂੰਗਾ। ਇਹਨਾਂ ਦੀ ਵੀ ਇਹਨਾਂ ਦੀਆਂ ਵੀ ਮੰਡੀਆਂ ਬਣਾਵਾਂਗੇ।
ਤੁਹਾਡਾ ਜੀ
ਗੁਰਸ਼ਰਨ ਸਿੰਘ ਹੈਪੀ ਨਨਹੇੜੀ।
ਹੈਪੀ, ਤੁਸੀਂ ਪਹਿਲਾਂ ਸਰਪੰਚ ਰਹੇ ਪਿੰਡ ਦੇ, ਤੇ ਕਿਵੇਂ ਦਾ ਤੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ, ਕਿਵੇਂ ਦੇਖਦੇ ਸੀ?
ਅਸੀਂ ਇਹਨਾਂ ਦੀ ਨੀਤੀਆਂ ਤੋਂ ਖੁਸ਼ ਹੋ ਕੇ ਜੁਆਇਨ ਕੀਤਾ ਜੀ। ਤਨ ਮਨ ਧਨ ਨਾਲ ਇਹਨਾਂ ਦੀ ਸੇਵਾ ਕਰਾਂਗੇ।
ਕੀ ਆਉਂਦੀ ਹੈ ਫਿਰ ਤਿਆਰੀਆਂ ਨੇ?
ਹਾਂਜੀ, ਤਿਆਰੀਆਂ ਪੂਰੀ ਗੱਡ ਕੇ ਜੀ, ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਾਂਗੇ ਪਾਰਟੀ ਨੂੰ, ਜਿੰਨਾ ਹੋ ਸਕੇ ਵੱਧ ਤੋਂ ਵੱਧ।
ਅੱਜ ਤੁਹਾਡੇ ਪਿੰਡ ਕਿਹੜੇ ਕਿਹੜੇ ਪਹੁੰਚੇ, ਕੌਣ ਪਹੁੰਚੇ?
ਕਿਵੇਂ
ਸਾਡੇ ਪਿੰਡ ਸਰਪੰਚ ਗੁਰਬਚਨ ਸਿੰਘ ਜੀ ਸਰਪੰਚ ਨੇ।
ਐਮਐਲਏ ਸਾਹਿਬ ਹੋਰ ਕਿਹੜੇ ਪਹੁੰਚੇ?
ਹਾਂਜੀ ਹਾਂਜੀ
ਮੰਤਰੀ ਸਾਹਿਬ?
ਮੰਤਰੀ ਐਮ ਐਲ ਸਾਹਿਬ ਅਸੀਂ ਗੁਰਲਾਲ ਸਿੰਘ ਜੀ, ਡਾਕਟਰ ਬਲਵੀਰ ਸਿੰਘ ਜੀ, ਚੇਅਰਮੈਨ ਬਲਵਿੰਦਰ ਸਿੰਘ ਝਾੜੂਆਂ।
ਕੀ ਵਿਸ਼ਵਾਸ ਹੋਇਆ ਉਹਨਾਂ ਨੂੰ?
ਬਸ ਇਹੀ ਵਿਸ਼ਵਾਸ ਹੈ ਜੀ, ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਾਵਾਂਗੇ ਝਾੜੂ ਪਾਰਟੀ ਨੂੰ ਜੀ।
ਕੀ ਲੋਕਾਂ ਨੂੰ ਅਪੀਲ, ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਵੋਟਰ ਇਹੀ ਅਪੀਲ ਕਰਾਂਗੇ ਜੀ, ਵੱਧ ਤੋਂ ਵੱਧ ਸਾਥ ਦਿਓ, ਇਹਨਾਂ ਦੀ ਪਾਰਟੀ ਵਧੀਆ ਕੰਮ ਕਰਦੀ ਹੈ ਜੀ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿੰਨੇ ਕੁ ਬੰਦੇ ਜੁਆਇਨ ਹੋਏ ਅੱਜ ਨਾਲ?
ਅੱਜ ਤਾਂ ਤਕਰੀਬਨ ਜੀ ਦਸ ਕੁ ਬੰਦੇ ਜੁਆਇਨ ਕੀਤੀ ਹੈ।
ਤੇ ਇਸੇ ਤਰ੍ਹਾਂ ਅਸੀਂ ਇਸੇ ਤਰ੍ਹਾਂ ਜਾਰੀ ਰਹੇਗਾ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਪੂਰੀ ਤਿਆਰੀ ਨਾਲ ਹੁਣ ਪੰਜ ਚਾਰ ਦਿਨਾਂ ਤੱਕ ਹੋਰ ਵੀ ਜੁਆਇਨਿੰਗਾਂ ਕਰਾਵਾਂਗੇ ਜੀ। ਹੁਣ ਤਾਂ ਐਟ ਏ ਟਾਈਮ ਪ੍ਰੋਗਰਾਮ ਬਣਿਆ ਸੀ, ਤਾਂ ਕਰਕੇ ਥੋੜ੍ਹੀ ਜੁਆਇਨਿੰਗ ਘੱਟ ਰਹੀ। ਪੰਜ ਸੱਤ ਦਿਨਾਂ ਤੱਕ ਹੋਰ ਦੁਬਾਰੇ ਪ੍ਰੋਗਰਾਮ ਰੱਖ ਕੇ ਜੁਆਇਨਿੰਗ ਕਰਾਵਾਂਗੇ ਵੱਧ ਤੋਂ ਵੱਧ।